gurdwara sahib ਜਾਣਾ ਤੇ ਡਾਲਰ ਦਾ ਮੱਥਾ ਟੇਕ ਦੇਣਾ। ਤੇ ਵਾਹਿਗੁਰੂ ਜੀ, ਮੇਰੇ ਨਾ ਹੱਥ ਵਿੱਚ 25 ਸੈਂਟ, ਤੇ ਮੈਂ ਨਾ ਉਹਨਾਂ ਨੂੰ ਏਦਾਂ ਘੁੱਟ ਲਿਆ, ਬੰਦਾ ਜਿੱਦਾਂ ਸ਼ਰਮ ਨੀ ਬੰਦੇ ਨੂੰ ਆਉਂਦੀ ਹੈਗੀ ਐਵੇਂ ਹਨਾ। ਤੇ ਚਲੋ ਮੇਰੀ ਵਾਰੀ ਆ ਗਈ, ਉਹ ਕਹਿੰਦੇ ਵੀ ਤੁਸੀਂ ਉੱਤੇ ਚਲੇ ਜਾਓ ਹਨਾ ਵੀ। ਤੇ ਮੈਂ ਜਦੋਂ ਗਈ ਤਾਂ ਬਾਬਾ ਜੀ ਜਦੋਂ ਜਿੱਥੇ ਮਹਾਰਾਜ ਸਰੂਪ ਸੀ, ਉਹਨਾਂ ਦੇ ਨਾਲ ਰੂਮ ਸੀਗਾ ਇੱਕ, ਉੱਥੇ ਬੈਠੇ ਸੀ, ਉੱਥੇ ਸੰਗਤ ਨੂੰ ਮਿਲਦੇ ਸੀ ਵਿਚਾਰ। ਤੇ ਮੈਂ ਜਦੋਂ ਗਈ ਤਾਂ ਮੈਂ ਜਾ ਕੇ ਫਤਿਹ ਬੁਲਾਈ ਤਾਂ ਬਾਬਾ ਜੀ ਦੇ ਥੱਲੇ ਬੈਠੇ ਸੀ, ਕਹਿੰਦੇ ਬਹਿ ਜਾਓ ਬੇਟਾ ਹਨਾ, ਬਹੁਤ ਪਿਆਰ ਕੀਤਾ ਉਹਨਾਂ ਨੇ। ਤੇ ਮੈਨੂੰ ਕਹਿੰਦੇ ਆ ਕਿ ਮੈਨੂੰ ਨਾ ਬਰਾਗ ਆਈ ਜਾਵੇ ਉੱਥੇ ਬੈਠੀ ਨੂੰ, ਬਾਬਾ ਜੀ ਨਾਲ ਗੱਲ ਤਾਂ ਮੇਰੇ ਤੋਂ ਹੋਵੇ ਹੀ ਨਾ। ਮੈਂ ਉੱਥੇ ਵੀ ਮਤਲਬ ਪਤਾ ਨਹੀਂ ਬਰਾਗ ਦੇ ਵਿੱਚ ਹੀ। ਤੇ ਮੇਰੇ ਮੰਮਾ ਨਾ ਥੋੜੇ ਜਿਹੇ ਉਹਨਾਂ ਦੀ ਸਿਹਤ ਦੀ ਥੋੜੀ ਉਹ ਭਾਰੀ ਕਰਕੇ ਪ੍ਰੋਬਲਮ, ਤੇ ਉਹਨਾਂ ਥੱਲੇ ਨਹੀਂ ਬੈਠ ਹੁੰਦਾ। ਬਾਬਾ ਜੀ ਕਹਿੰਦੇ ਕੋਈ ਨਹੀਂ ਵੀ ਤੁਸੀਂ ਚੇਅਰ ਤੇ ਬੈਠ ਜਾਓ, ਕੁਝ ਨਹੀਂ ਏਦਾਂ ਨਹੀਂ ਹੁੰਦਾ ਹੈਗਾ, ਤੁਸੀਂ ਉਹਨਾਂ ਨੂੰ ਉੱਥੇ ਬਿਠਾ ਦਿੱਤਾ ਉਹਨਾਂ ਨੇ। ਤੇ ਉਹ ਮੇਰੇ ਮਾਤਾ ਜੀ ਨੂੰ ਕਹਿੰਦੇ ਕਿ ਤੁਸੀਂ ਗੁਰੂ ਵਾਲੇ ਬਣੇ? ਮੰਮੀ ਕਹਿੰਦੇ ਨਹੀਂ ਹਲੇ ਨਹੀਂ। ਤੇ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਇੰਨਾ ਟਾਈਮ ਕਾਹਤੇ, ਵੀ ਹੁਣ ਤੇ ਬਣ ਜਾਓ ਹਨਾ। ਤੇ ਮੈਨੂੰ ਦੇਖ ਕੇ, ਮੈਂ ਉਸ ਵੇਲੇ ਵਾਹਿਗੁਰੂ ਜੀ ਮਤਲਬ ਵਾਲ ਵੂਲ ਕੱਟਦੀ ਸੀ ਸਭ ਕੁਛ ਮਤਲਬ, ਤੇ ਮੈਂ ਨਾ ਮੈਨੂੰ ਪਰ ਬਰਾਗ ਨਾ ਹਟੇ। ਤੇ ਬਾਬਾ ਜੀ ਮੈਨੂੰ ਕਹਿੰਦੇ ਉਹਨੇ ਮੇਰਾ ਨਾਮ ਪੁੱਛਿਆ ਤੇ ਉਸ ਤੋਂ ਬਾਅਦ ਨਾ ਉਹਨੀ ਨਾ ਨਾਮ ਲਿਖਦੇ ਸੀਗੇ, ਤੇ ਮੈਨੂੰ ਨਾ ਮੇਰਾ ਨਾ ਉਹਨਾਂ ਨੇ 22 ਨੰਬਰ ਤੇ ਨਾਮ ਲਿਖਿਆ। ਤੇ ਮੈਨੂੰ ਕਹਿੰਦੇ ਲਿਖ ਕੇ ਮੈਨੂੰ ਕਹਿੰਦੇ ਬੇਟਾ ਤੁਹਾਡੇ ਬਹੁਤ ਵੱਡੇ ਭਾਗ ਆ। ਤੇ ਮਤਲਬ ਉਹ ਮਹਾਂਪੁਰਸ਼ਾਂ ਤੋਂ ਪਹਿਲਾ ਲਫ਼ਜ਼ ਜਿਹੜਾ ਮੈਂ ਸੁਣਿਆ। ਤੇ ਮੈਨੂੰ ਕਹਿੰਦੇ ਬੇਟਾ ਤੁਹਾਡੇ ਬਹੁਤ ਵੱਡੇ ਭਾਗ ਆ, ਇਹ 22 ਨੰਬਰ ਕਿਸੇ ਬਿਰਲੇ ਨੂੰ ਮਿਲਦਾ ਆ। ਤੇ ਮੈਂ ਨਾ ਉਹਨਾਂ ਦੀ ਉਹ ਗੱਲ ਸੁਣ ਕੇ ਮੈਂ ਫੇਰ ਬਰਾਗ ਚ ਚਲੀ ਗਈ, ਪਰ ਮੈਨੂੰ ਕੋਈ ਨੰਬਰ ਦਾ ਕੁਝ ਪਤਾ ਨਹੀਂ, ਮਤਲਬ ਕੋਈ ਏਦਾਂ ਨੌਲੇਜ ਨਹੀਂ ਮੈਨੂੰ ਹੈਗੀ। ਤੇ ਮੈਨੂੰ ਉਹਨਾਂ ਨੇ ਕਿਹਾ, ਕਹਿੰਦੇ ਕਿ ਬੇਟਾ ਤੁਸੀਂ ਗੁਰੂ ਵਾਲੇ ਬਣ ਜਾਓ। ਤੇ ਵਾਹਿਗੁਰੂ ਜੀ ਪਹਿਲਾ ਸ਼ਬਦ ਜਿਹੜਾ ਮੈਂ ਮੂੰਹੋਂ ਮੇਰੇ ਨਿਕਲਿਆ, ਮੈਂ ਕਿਹਾ ਸੱਤ ਬਚਨ, ਜਿਹਨੂੰ ਮੈਂ ਕਦੇ ਅੱਜ ਤੱਕ ਬੋਲਿਆ ਤੱਕ ਨਹੀਂ ਸੀ, ਉਹ ਕਿੱਥੋਂ ਆਇਆ ਕਿਵੇਂ ਆਇਆ ਮੈਨੂੰ ਕੋਈ ਪਤਾ ਨਹੀਂ। ਜਿਹਨੇ ਕਦੀ ਬਾਣੀ ਨਹੀਂ ਪੜ੍ਹੀ, ਕਦੀ ਕਿਸੇ ਸਾਧੂ ਸੰਗਤ ਦੀ ਸੰਗਤ ਨਹੀਂ ਕੀਤੀ, ਤੇ ਮੁਖ ਤੋਂ ਮੇਰੇ ਲਫ਼ਜ਼ ਨਿਕਲ ਰਿਹਾ ਆ ਸੱਤ ਬਚਨ। ਔਰ ਮੇਰੀ ਮੰਮੀ ਵੀ ਬਾਅਦ ਚੋਂ ਆ ਕੇ ਮੈਨੂੰ ਕਹਿ ਰਹੇ ਆ ਕਿ ਤੂੰ ਸੱਤ ਵਚਨ ਰਜਿੰਦਰ ਕਹਿਣ ਲੱਗੀ ਸੀ। ਮੈਂ ਕਿਹਾ ਮੰਮੀ ਮੈਨੂੰ ਇਹ ਨੀ ਪਤਾ ਮੈਂ ਕਿਹਾ ਕਿੱਦਾਂ, ਮੈਂ ਖੁਦ ਬਾਹਰ ਆ ਕੇ ਆਪਣੇ ਆਪ ਨੂੰ ਸੋਚ ਰਹੀ ਹਾਂ। ਤੇ ਉਹ ਸੱਤ ਬਚਨ ਉਹ ਉਹਨਾਂ ਨੇ ਨਾ ਮੇਰਾ ਨਾਮ ਲਿਖ ਲਿਆ। ਤੇ ਮੈਂ ਨਾ ਜਦੋਂ ਉੱਠਣ ਲੱਗੀ ਤਾਂ ਉਹ ਮੈਂ ਪੈਸੇ ਏਦਾਂ ਹੀ ਪਿਆਰੇ ਘੁੱਟੇ ਹੋਏ ਆ। ਦੇਖੋ ਕਹਿੰਦੇ ਨੀ ਸਾਧੂ ਨੀ ਬੋਲਦਾ, ਸਾਧੂ ਦੀ ਬੰਦਗੀ ਬੋਲਦੀ, ਕਿਉਂਕਿ ਸਾਧੂ ਨੇ ਬੰਦਗੀ ਕੀਤੀ ਹੁੰਦੀ ਆ। ਉਹ ਮਹਾਰਾਜ ਜੀ ਉਹ ਬੰਦਗੀ ਕਰਕੇ ਸਾਧੂ ਦੀ ਵਡਿਆਈ ਕਰਦੇ ਆ ਗੁਰੂ ਸਾਹਿਬ।
ਤੇ ਮੈਨੂੰ ਬਾਬਾ ਜੀ ਕਹਿੰਦੇ, ਬੇਟਾ ਇਹ ਸਾਨੂੰ ਦੇ ਜਾਓ ਜਿਹੜਾ ਤੁਹਾਡੇ ਹੱਥ 'ਚ। ਦੇਖੋ ਮੈਂ ਤਾਂ ਏਦਾਂ ਕੀਤਾ ਹੋਇਆ ਹੈ। ਤਾਂ ਹੀ ਕਹਿੰਦੇ ਨਾ ਤੁਹਾਡੇ ਜਿਹੜਾ ਕੋਈ ਪੂਰਨ ਸਾਧੂ ਤੁਹਾਡਾ ਮਸਤਕ ਪੜ ਲੈਂਦਾ। ਤੇ ਮੈਨੂੰ ਕਹਿੰਦੇ ਉਹ ਬੇਟਾ ਜਿਹੜੇ ਹੱਥ 'ਚ ਘੁੱਟੇ ਆ ਉਹ ਦੇ ਜਾਓ ਸਾਨੂੰ। ਤੇ ਮੈਂ ਨਾ ਉਹ ਮੈਂ ਸੰਗਦੀ ਸੀ ਕਿ 25 ਸੈਂਟ ਮੈਂ ਬਾਬਾ ਜੀ ਨੂੰ, ਉਹ ਕਹਿੰਦੇ ਨਹੀਂ ਸਾਡੇ ਲਈ ਬਹੁਤ ਕੀਮਤੀ ਆ ਬੇਟਾ। ਤੇ ਮੈਂ ਨਾ ਉਹ ਦੇ ਤੇ ਤਾਂ ਮੈਂ ਬਹੁਤ ਰੋਈ। ਤੇ ਫਿਰ ਬਾਬਾ ਜੀ ਨੇ ਮੈਨੂੰ ਉਸ ਵੇਲੇ ਇੱਕ ਬੁੱਕ ਦਿੱਤੀ, ਦੋ ਤਾ ਬਾਣੀ ਕਾ ਬੋਹਿਥਾ, ਉਹ ਬੁੱਕ ਦਾ ਨਾਮ ਸੀਗਾ। ਤੇ ਬਾਬਾ ਜੀ ਮੈਨੂੰ ਕਹਿੰਦੇ ਜ਼ਰੂਰ ਪੜ੍ਹਿਓ। ਮੈਂ ਕਿੰਨੀ ਵਾਰ ਬੁੱਕ ਪੜ੍ਹੀ ਤੇ ਮਹਾਰਾਜ ਨੇ ਬੜਾ ਪਿਆਰ ਮੈਨੂੰ ਉਸ ਬੁੱਕ ਚੋਂ ਵੀ ਬਖਸ਼ਿਆ। ਤੇ ਉਸ ਤੋਂ ਬਾਅਦ ਜੀ ਹਫ਼ਤੇ ਬਾਅਦ ਹੀ ਅੰਮ੍ਰਿਤ ਸੰਚਾਰ ਸੀਗਾ।
ਹਾਂਜੀ, ਮੈਂ ਉਹ ਨਾਲ ਹੀ ਐਡ ਕਰ ਰਿਹਾ ਵੀ 25 ਸੈਂਟ ਤੁਸੀਂ ਹੱਥ 'ਚ ਘੁੱਟੀ ਬੈਠੇ ਹੋ।
ਹਾਂਜੀ।
ਇਹ ਉਹੀ ਹੈ ਨਾ, ਜਿਵੇਂ ਕ੍ਰਿਸ਼ਨ ਨੂੰ ਮਿਲਣ ਲਈ ਸੁਦਾਮਾ ਗਿਆ ਤਾਂ ਕੱਚੇ ਚੌਲ ਸੀ ਉਹਦੇ, ਹਨਾ, ਕੋਲੇ ਘੋਰਿਆ ਵੀ ਮੈਂ ਕੀ ਕਰਾਂ, ਵੀ ਮੈਂ ਉਹਨੂੰ ਦੇਵਾਂ ਕਿ ਨਾ ਦੇਵਾਂ, ਹਨਾ।
ਸੱਚ ਗੱਲ।
ਤੇ ਉਹ ਦਰਅਸਲ ਜਿਹੜੇ ਸਾਧੂ ਸੰਤ ਹੁੰਦੇ ਆ, ਗੁਰੂ ਹੁੰਦੇ ਆ, ਹਨਾ, ਜਿਹੜੀਆਂ ਆਤਮਾਵਾਂ ਪਹੁੰਚੀਆਂ ਹੋਈਆਂ ਹੁੰਦੀਆਂ ਨੇ, ਤਾਂ ਉਹ ਤਾਂ ਭਾਵਨਾ ਦੇਖਦੇ ਨੇ ਤੁਹਾਡੀਆਂ, ਹਨਾ, ਤੁਹਾਡੀ ਪਰਮਾਤਮਾ ਵੀ ਭਾਵਨਾ ਹੀ ਦੇਖਦਾ ਜੀ, ਭਾਵ ਦੇਖਦਾ, ਉਹ ਸ਼ਬਦ ਨਹੀਂ ਦੇਖਦਾ, ਜਾਂ ਕਹ ਲਓ ਵੀ ਉਹ ਚੀਜ਼ਾਂ ਨਹੀਂ ਦੇਖਦਾ, ਛੋਟੀ ਵੱਡੀ ਚੀਜ਼ ਨਹੀਂ ਦੇਖਦਾ, ਉਹ ਭਾਵ ਦੇ।
ਭਾਵਨਾ ਦੇਖਦੇ।